ਸੋਰਨ ਫਤਿਹ ਬਲਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਅੰਤਰਮ ਕਮੇਟੀ ਵੱਲੋਂ ਜੋ ਮੀਟਿੰਗ ਦੇ ਵਿੱਚ ਜਸਹਿਰ ਸਾਹਿਬਾਂ ਦੇ ਖਿਲਾਫ ਫੈਸਲੇ ਲਏ ਗਏ ਨੇ ਜੋ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਨੇ ਸ਼੍ਰੀ ਕਾਲਤਾਖਬ ਦੇ ਜਥੇਦਾਰ ਗੱਲੀ ਰਵੀਰ ਸਿੰਘ ਜੀ ਅਤੇ ਜਸਹਿਰ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਨੂੰ ਉਹਦੇ ਤੋਂ ਹਟਾਇਆ ਗਿਆ ਸੋ ਇਹਨਾਂ ਫੈਸਲਿਆਂ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਕਿਉਂਕਿ 2 ਦਸੰਬਰ ਨੂੰ ਸ਼੍ਰੀ ਕਲਤਕ ਸਾਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਹਿਬਾਨ ਵੱਲੋਂ ਫੈਸਲੇ ਲਏ ਗਏ ਸੀਗੇ ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਗਿਆ ਸੀਗਾ ਸੰਸਾਰ ਦੇ ਵਿੱਚ ਬੈਠੇ ਇਕੱਲੇ ਸਿੱਖ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਲੇਕਿਨ ਪਿਛਲੇ 2.5 ਮਹੀਨੇ ਦੇ ਵਿੱਚ ਜਿਹੜੀ ਸ਼੍ਰੀ ਕਲਤਕ ਸਾਬ ਦੀ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਪਹਿਲਾਂ ਦੋਸ਼ ਲਾ ਕੇ ਜਰਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਅਤੇ ਹੁਣ ਦੋਨੋਂ ਜਸਰ ਸਾਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸਿਵਰਬੋਰਡ ਦੇ ਯੋਗ ਨਹੀਂ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਖਦਸ਼ਾ ਸੀ ਕਿ ਜਿਹੜੀ 5 ਮੈਂਬਰੀ ਕਮੇਟੀ ਪਹਿਲਾਂ 7 ਮੈਂਬਰੀ ਬਣੀ ਸੀ ਹੁਣ 5 ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਭਰਤੀ ਲਈ ਬਣਾਈ ਗਈ ਆ ਕਿ ਇਸ ਇਹ ਔਨਲ ਸਮੇਂ ਦੇ ਵਿੱਚ ਭਰਤੀ ਨਾ ਕਰ ਸਕੇ ਤੇ ਕਿਵੇਂ ਨਕਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਸੋ ਇਸੇ ਕਰਕੇ ਜਿਹੜੇ ਫੈਸਲੇ ਲਏ ਗਏ ਨੇ ਸੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਸਾਰੀ ਸੇ ਕਾਮਨਿਕ ਜੁਟ ਹੋਣ ਦੀ ਤਾਂ ਜੋ ਸਾਡੀਆਂ ਜਿਹੜੀਆਂ ਇਸ ਸੰਸਥਾਵਾਂ ਨੇ ਚਾਹੇ ਸ਼੍ਰੀ ਕਲਤਕ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ ਕਿ ਜਿੱਥੇ ਇੱਕ ਪਰਿਵਾਰ ਦਾ ਕਬਜ਼ਾ ਜੋ ਉਹਨਾਂ ਨੂੰ ਸੂਟ ਕਰਦਾ ਜੇ ਕੋਈ ਜਸੇਦਾਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤਾਂ ਠੀਕ ਆ ਜੇ ਨਹੀਂ ਖਿਲਾਫ ਲੈਂਦਾ ਤ ਉਹਨੂੰ ਹਟਾ ਦਿੱਤਾ ਜਾਂਦਾ ਸੋ ਇਸ ਲਈ ਸਾਰੀ ਸਿੱਖ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ ਇਹ ਸੰਸਥਾਵਾਂ ਨਿਰਪੱਖ ਫੈਸਲੇ ਲੈਣ ਕਿਸੇ ਦੇ ਦਬਾਅ ਹੇਠ ਨਾ ਕੰਮ ਕਰਨ ਸੋ ਇਹਦੇ ਵਿੱਚ ਹੀ ਸਿੱਖ ਕੌਮ ਦਾ ਭਲਾ ਇਸ ਲਈ ਸਾਰੀ ਸਿੱਖ ਕੌਮ ਇਕਜੁੱਟ ਹੋਵੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਸਾਡੀਆਂ ਸਸਾਵਾਂ ਨੇ ਜਿਹੜੀਆਂ ਇਹ ਮਜ਼ਬੂਤ ਹੋ ਸਕਣ ਸੋ ਅੱਜ ਇਹ ਜਿੱਥੇ ਹਰੇਕ ਸਿੱਖ ਦੇ ਮਨ ਉਠਾਈ ਰੇਸ ਪਹੁੰਚੀ ਉੱਥੇ ਦਾਸ ਦੇ ਮਨ ਨੂੰ ਵੀ ਬਹੁਤ ਵੱਡੀ ਥੇਸ ਪਹੁੰਚੀ ਆ ਸੋ ਸਾਰੀ ਹੀ ਸੰਗਤ ਆਪਾਂ ਇਕਜੁੱਟ ਹੋਈ ਏ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ